ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀ ਵਿਰੋਧੀਆਂ ਨੇ ਢੱਡਰੀਆਂ ਵਾਲਿਆਂ ਤੇ ਤੰਜ ਕੱਸੇ ਸੀ, ਉਹਨਾਂ ਨੂੰ ਅੱਜ ਇੱਕ ਖੁਸ਼ਖਬਰੀ ਸੁਣਾਉਣੀ ਹੈ। ਖੁਸ਼ ਹੋ ਲਓ ਵੱਧ ਤੋਂ ਵੱਧ, ਕਿਉਂਕਿ ਅੱਜ ਹਾਈ ਕੋਰਟ ਦਾ ਜਿਹੜਾ ਫੈਸਲਾ ਹੋਣਾ ਹੈ, ਜਿਹੜਾ ਉਹਨਾਂ ਤੇ ਇਲਜ਼ਾਮ ਲੱਗਾ ਸੀ ਕਿ ਕੁੜੀ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਉਹਦਾ ਮਰਡਰ ਕੀਤਾ, ਉਹਦੇ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਮੈਂ ਇੱਕ ਗੱਲ ਬਹੁਤ ਵਿਸ਼ਵਾਸ ਦੇ ਨਾਲ ਕਹਿਣੀ ਹੈ ਕਿ ਜੇ ਭਾਈ ranjitsinghdhadrianwale ਦੋਸ਼ੀ ਪਾਏ ਗਏ ਜਾਂ ਜਿੰਨਾ ਚਿਰ ਕੇਸ ਚੱਲੂ ਓਨਾ ਚਿਰ ਕੇਸ ਦੇ ਵਿੱਚੋਂ ਕੋਈ ਰਿਜ਼ਲਟ ਉਹਨਾਂ ਦੇ ਖਿਲਾਫ ਆਇਆ, ਮੈਂ ਕੌਮੀ ਮੁੱਦਿਆਂ ਤੇ ਬੋਲਣਾ ਬੰਦ ਕਰ ਦੂੰ। ਇਹ ਮੇਰਾ ਵਾਅਦਾ ਰਿਹਾ। ਤੇ ਨਾਲ ਹੀ ਜਿਹੜੇ ਵਿਰੋਧੀ ਤੰਜ ਕੱਸਣ ਵਾਲੇ ਆ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਬੜੀਆਂ ਅਰਦਾਸਾਂ ਕੀਤੀਆਂ ਢੱਡਰੀਆਂ ਵਾਲਾ ਕਤਲ ਕੇਸ ਵਿੱਚ, ਬਲਾਤਕਾਰ ਦੇ ਕੇਸ ਵਿੱਚ ਫਸ ਜਾਵੇ, ਜੇਲ੍ਹ ਜਾਵੇ। ਅਖੌਤੀ ਮੀਡੀਆ, ਦਲਾਲ ਮੀਡੀਆ ਵੀ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਖਬਰਾਂ ਲੋਕਾਂ ਦੇ ਅੱਗੇ ਪਰੋਸ ਰਿਹਾ, ਢੱਡਰੀਆਂ ਵਾਲਾ ਅੱਜ ਜੇਲ੍ਹ ਵਿੱਚ ਜਾਊਗਾ। ਮੈਂ ਜਿੰਨੇ ਵੀ ਤੰਜ ਕੱਸਣ ਵਾਲੇ ਨੇ ਉਹਨਾਂ ਨੂੰ ਅੱਜ ਇੱਕ ਚੈਲੰਜ ਕਰਦਾ, ਤੁਸੀਂ ਵਾਅਦਾ ਕਰੋ, ਜੇ ਢੱਡਰੀਆਂ ਵਾਲਾ ਨਿਰਦੋਸ਼ ਪਾਇਆ ਜਾਂਦਾ ਹੈ, ਫਿਰ ਆਪਣੇ ਆਪ ਮੀਡੀਆ ਸਾਹਮਣੇ ਆ ਕੇ ਮਾਫੀ ਮੰਗੋਗੇ, ਕਹੋਗੇ ਕਿ ਸਾਡੇ ਕੋਲੋਂ ਗਲਤੀ ਹੋਈ, ਅਸੀਂ ਸੋਸ਼ਲ ਮੀਡੀਆ ਤੇ ਮਿਸਯੂਜ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ, ਢੱਡਰੀਆਂ ਵਾਲੇ ਦੇ ਵਿਰੁੱਧ ਇੱਕ ਟਰੋਲ ਚਲਾਇਆ, ਮੰਨੋਗੇ? ਪਰ ਨਹੀਂ, ਅਸਲ ਜਰਨਲਿਸਟ ਬੰਦੇ ਉਹ ਹੁੰਦੇ ਆ ਜਿਹੜੇ ਤੱਥ ਨੂੰ ਲੈ ਕੇ, ਸੱਚਾਈ ਨੂੰ ਲੈ ਕੇ ਗੱਲ ਕਰਨ। ਜਿੰਨਾ ਵੀ ਪੰਜਾਬ ਦਾ ਸੋਸ਼ਲ ਮੀਡੀਆ ਹੈਗਾ ਤੇ ਉਹਨਾਂ ਨੇ ਝੂਠ ਇੰਨਾ ਕੁ ਬੋਲਿਆ, ਮੈਂ ਕਹਿੰਦਾ ਇੰਨਾ ਝੂਠ ਕੋਈ ਬੋਲ ਹੀ ਨਹੀਂ ਸਕਦਾ। ਪਰ ਮੈਂ ਜਿਹੜੀ ਅੱਜ ਗੱਲ ਹਿੱਕ ਠੋਕ ਕੇ ਤੁਹਾਨੂੰ ਦੁਬਾਰੇ ਕਹਿਣ ਲੱਗਾ ਨਾ, ਬੜਿਆਂ ਦੇ ਮਿਰਚਾਂ ਲੱਗਣੀਆਂ ਨੇ ਕਿ ਜਿਹੜੇ ਬੰਦੇ ਬਾਣੀ ਪੜ੍ਹਦੇ ਨੇ, ਕਹਿੰਦੇ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ, ਉਹ ਕਿਸੇ ਪ੍ਰਚਾਰਕ ਲਈ ਅਰਦਾਸਾਂ ਕਰਨ ਕਿ ਢੱਡਰੀਆਂ ਵਾਲਾ ਬਲਾਤਕਾਰ ਦੇ ਕੇਸ ਵਿੱਚ ਫਸ ਜਾਵੇ, ਜੇਲ੍ਹ ਹੋ ਜਾਵੇ, ਕੀ ਉਹਨਾਂ ਨੂੰ ਸਿੱਖ ਕਿਹਾ ਜਾ ਸਕਦਾ ਹੈ? ਅਰਦਾਸ ਇਹਨਾਂ ਕੰਮਾਂ ਲਈ ਹੁੰਦੀ ਹੈ। ਮੈਨੂੰ ਜਿੰਨੇ ਕੁ ਮੈਸੇਜ ਆਏ ਨੇ ਨਾ, ਘੱਟੋ ਘੱਟ 5-7 ਹਜ਼ਾਰ ਦੀ ਗਿਣਤੀ ਹੈ, ਉਹਨਾਂ ਵਿੱਚ 90% ਵਿਰੋਧੀ ਨੇ ਜਿਹੜੇ ਕਹਿੰਦੇ ਅਸੀਂ ਅਰਦਾਸ ਕੀਤੀ ਹੈ ਢੱਡਰੀਆਂ ਵਾਲਾ ਫਸ ਜੇ। ਇੱਕ ਮੈਂ ਬੇਨਤੀ ਕਰਾਂ, ਅਸੀਂ ਅਰਦਾਸ ਨਹੀਂ ਕਰਦੇ, ਅਸੀਂ ਅਰਦਾਸ ਨੂੰ ਸਮਝ ਕੇ ਉਹਦੇ ਮੁਤਾਬਕ ਚੱਲਦੇ ਹਾਂ।
ਤੇ ਅਰਦਾਸ ਸਰਬੱਤ ਦੇ ਭਲੇ ਲਈ ਹੁੰਦੀ ਹੈ। ਜਿਨ੍ਹਾਂ ਸਿੱਖ ਕੌਮ ਦੇ ਘੜੰਮ ਚੌਧਰੀਆਂ ਨੂੰ ਜਾਂ ਪਖੰਡਵਾਦ ਕਰਨ ਵਾਲੇ ਬਾਬਿਆਂ ਨੂੰ, ਵਿਰੋਧੀਆਂ ਨੂੰ ਇਹ ਨਹੀਂ ਪਤਾ ਕਿ ਅਰਦਾਸ ਸਮਾਪਤ ਕਿੱਥੇ ਹੁੰਦੀ ਹੈ। ਤੁਸੀਂ ਜਿੰਨਾ ਮਰਜ਼ੀ ਵਿਰੋਧ ਵਿੱਚ ਕਿਸੇ ਦੇ ਅਰਦਾਸ ਕਰ ਲਓ ਤੇ ਲਾਸਟ ਵਿੱਚ ਕਹਿਣਾ ਪੈਂਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਕਹਿੰਦੇ ਅਸੀਂ ਅਰਦਾਸ ਢੱਡਰੀਆਂ ਵਾਲੇ ਦੇ ਵਿਰੋਧ ਵਿੱਚ ਕੀਤੀ ਹੈ, ਪਰ ਵਿਰੋਧੀਓ, ਤੁਹਾਡੀ ਕੀਤੀ ਹੋਈ ਅਰਦਾਸ ਵੀ ਢੱਡਰੀਆਂ ਵਾਲਿਆਂ ਦੇ ਹੱਕ ਵਿੱਚ ਹੋਣੀ ਹੈ, ਜੇ ਤੁਹਾਨੂੰ ਸਮਝ ਹੋਵੇ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੈ, ਇੱਕ ਦਾ ਨਹੀਂ ਹੁੰਦਾ, ਸਰਬੱਤ ਦਾ ਭਲਾ ਕਰਦੀ ਹੈ ਅਰਦਾਸ, ਜੇ ਤੁਸੀਂ ਮੰਨਦੇ ਹੋ। ਤੇ ਮੈਂ ਚੈਲੰਜ ਕਰ ਦਿੱਤਾ, ਹਾਈ ਕੋਰਟ ਦਾ ਫੈਸਲਾ ਆਉਣ ਵਾਲਾ ਹੈ ਢੱਡਰੀਆਂ ਵਾਲਿਆਂ ਦੇ ਹੱਕ ਵਿੱਚ। ਇੱਕ ਹੋਰ ਵਾਅਦਾ ਕਰਦਾ, ਜੇ ਢੱਡਰੀਆਂ ਵਾਲੇ ਕਸੂਰਵਾਰ ਪਾਏ ਜਾਂਦੇ ਨੇ ਇਸ ਕੇਸ ਵਿੱਚੋਂ, ਸਭ ਤੋਂ ਵੱਧ ਉਹਨਾਂ ਦੇ ਹੱਕ ਵਿੱਚ ਮੈਂ ਬੋਲਿਆ ਤੇ ਸਭ ਤੋਂ ਵੱਧ ਵਿਰੋਧ ਮੈਂ ਕਰੂੰ। ਹੋਰ ਦੱਸੋ, ਤੁਸੀਂ ਖੜੋਗੇ ਕਿਸੇ ਗੱਲ ਤੇ? ਇਹ ਚੈਲੰਜ ਹੈ। ਜਿਹੜੇ ਕਹਿੰਦੇ ਅਸੀਂ ਸਿੱਖ ਹਾਂ ਜੀ, ਅਸੀਂ ਪ੍ਰਚਾਰਕ ਹਾਂ ਜੀ, ਅਸੀਂ ਤਾਂ ਜੀ ਸੱਚ ਬੋਲਦੇ ਹਾਂ। ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਜਿਹੜੇ ਕਾਨੂੰਨ ਦੇ ਮਾਹਰ ਨੇ, ਉਹਨਾਂ ਦੇ ਮੈਨੂੰ ਇੰਨੇ ਕੁ ਫੋਨ ਆ ਚੁੱਕੇ, ਕਹਿੰਦੇ ਗਿਆਨੀ ਜੀ ਵਧਾਈਆਂ ਹੋਣ, ਢੱਡਰੀਆਂ ਵਾਲਿਆਂ ਦਾ ਜਿਹੜਾ ਕੇਸ ਹੈ ਬਲਾਤਕਾਰ ਦਾ ਜਾਂ ਮਰਡਰ ਦਾ, ਕਹਿੰਦੇ ਉਹਦੇ ਵਿੱਚ ਕੱਖ ਨਹੀਂ ਹੈਗਾ, ਕਹਿੰਦੇ ਵਿਰੋਧੀਆਂ ਨੂੰ ਮਰਨਾ ਪਊ, ਵਿਰੋਧੀ ਛੁਪ ਨਹੀਂ ਸਕਣਗੇ, ਆਪਣੇ ਆਪ ਨੂੰ ਲੁਕੋ ਕੇ ਰੱਖਣਾ ਪੈਣਾ ਦੁਨੀਆ ਤੋਂ। ਇਹ ਚੇਤੇ ਰੱਖਿਓ ਗੱਲ ਮੇਰੀ। ਮੈਂ ਗੱਲ ਕਿਉਂ ਕੀਤੀ ਹੈ ਇਹ? ਕਿਉਂਕਿ ਜ਼ਿਆਦਾਤਰ ਸਾਡੇ ਜਿਹੜੀ ਕੌਮ ਦੇ ਵਿੱਚ ਚੌਧਰੀ ਨੇ ਨਾ, ਉਹਨਾਂ ਨੂੰ ਨਿੰਦਿਆ ਚੁਗਲੀ ਤੋਂ ਬਿਨਾਂ ਔਰ ਸੱਚ ਤੇ ਝੂਠ ਦੀ ਪਰਖ ਤੋਂ ਬਿਨਾਂ ਗੱਲ ਕਰਨ ਵਾਸਤੇ ਕੁਛ ਔੜਦਾ ਹੀ ਨਹੀਂ। ਤੁਸੀਂ ਜਰਨਲਿਸਟ ਬੰਦੇ ਹੋ, ਤੁਸੀਂ ਸਿੱਖ ਬੰਦੇ ਹੋ ਯਾਰ, ਜੇ ਤੁਸੀਂ ਰੱਬ ਨੂੰ ਮੰਨਦੇ ਹੋ, ਗੁਰਬਾਣੀ ਨੂੰ ਮੰਨਦੇ ਹੋ, ਫਿਰ ਸੱਚ ਤੇ ਝੂਠ ਦਾ ਨਿਤਾਰਾ ਹੋ ਜਾਂਦਾ ਹੁੰਦਾ ਹੈ। ਤੁਸੀਂ ਕਿਉਂ ਕਿਸੇ ਦੇ ਬੈਰ ਪਏ ਹੋਏ ਹੋ? ਜਿਹੜਾ ਗੁਰਸਿੱਖ ਹੈ ਨਾ, ਗੁਰੂ ਪਾਤਸ਼ਾਹ ਕਹਿੰਦੇ ਗੁਰਮੁਖ ਬੈਰ ਵਿਰੋਧ ਗਵਾਵੈ, ਇਹੀ ਪੰਕਤੀ ਆਉਂਦੀ ਹੈ ਨਾ। ਤੇ ਹੁਣ ਜਿਹੜੇ ਗੁਰਮੁਖ ਅਖਵਾਉਂਦੇ ਆਪਣੇ ਆਪ ਨੂੰ, ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਪਰ ਚੇਤੇ ਰੱਖਿਓ, ਗੁਰਮੁਖ ਬੰਦੇ ਬੈਰ ਤੇ ਵਿਰੋਧ ਜਿਹੜੇ ਆ ਉਹ ਗਵਾ ਦਿੰਦੇ ਆ। ਪਰ ਸਾਡੇ ਜਿਹੜੇ ਹਾਲਾਤ ਨੇ ਨਾ, ਉਹ ਗੁਰਮੁਖਾਂ ਵਾਲੇ ਨਹੀਂ। ਅਸੀਂ ਤਾਂ, ਮੈਂ ਇਹ ਕਹਿ ਦਿੰਨਾ ਕਿ ਕੱਪੜੇ ਧੋਣ ਵਾਸਤੇ ਪਾਣੀ ਦੀ ਤੇ ਸਾਬਣ ਦੀ ਲੋੜ ਪੈਂਦੀ ਹੈ, ਤੇ ਜਿਹੜਾ ਬੰਦਾ ਸੱਚ ਬੋਲਦਾ ਹੈ ਨਾ, ਮੈਂ ਕਹਿੰਦਾ ਉਹ ਤਾਂ ਸ਼ੁਕਰ ਕਰਦਾ ਹੈ ਕਿ ਮੇਰੇ ਹਿਰਦੇ ਦੀ, ਮੇਰੇ ਜੀਵਨ ਦੀ ਮੈਲ ਲਾਹੁਣ ਵਾਲਾ ਸਾਬਣ ਤੇ ਪਾਣੀ ਨਹੀਂ, ਆਪਣੀ ਜੀਭ ਵਰਤਦਾ, ਆਪਣੀ ਜੀਭ ਦੇ ਨਾਲ ਮੇਰੀ ਮੈਲ ਲਾਹੁੰਦਾ। ਸੱਚ ਬੋਲਣ ਵਾਲਾ ਤਾਂ ਇਹ ਸੋਚ ਦਾ ਮਾਲਕ ਹੈ। ਚੇਤੇ ਰੱਖਿਓ, ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਵਾਲਾ, ਸੁਣਵਾਈ ਹੋਣ ਵਾਲੀ ਹੈ। ਜੱਜ ਦੇ ਸਾਹਮਣੇ ਦੋ ਵਕੀਲ ਬਹਿਸ ਕਰ ਰਹੇ ਨੇ। ਢੱਡਰੀਆਂ ਵਾਲਿਆਂ ਦਾ ਜਿਹੜਾ ਬੇਕਸੂਰ ਕਰੈਕਟਰ ਹੈ, ਉਹ ਬੇਕਸੂਰ ਹੀ ਰਹੂਗਾ ਤੁਹਾਡੇ ਸਾਹਮਣੇ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।